ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਪ੍ਰਦੀਪ ਢਿੱਲੋਂ ਇਸ ਵਕਤ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਰਾਮਾਂ ਦੇ ਵਿੱਚ ਮੌਜੂਦ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਉਣ ਵਾਲੀ 19 ਤਰੀਕ ਨੂੰ ਜਿਹੜੀ ਕਾਂਗਰਸ ਪਾਰਟੀ ਵੱਲੋਂ ਸੰਵਿਧਾਨ ਬਚਾਓ ਰੈਲੀ ਜਿਹੜੀ ਮੋਗਾ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਾਂਗਰਸ ਪਾਰਟੀ ਦੀ ਸਮੁੱਚੀ ਜਿਹੜੀ ਪੰਜਾਬ ਦੀ ਵੱਡੀ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ ਪ੍ਰਧਾਨ ਸਾਹਿਬ, ਬਾਜਵਾ ਸਾਹਿਬ ਔਰ ਤਮਾਮ ਜਿਹੜੇ ਆਗੂ ਨੇ ਪਹੁੰਚ ਰਹੇ ਆ। ਇਸ ਜਿਹੜੀ ਰੈਲੀ ਦੀ ਤਿਆਰੀ ਲਈ ਅੱਜ ਪਰਮਿੰਦਰ ਡਿੰਪਲ, ਜਿਹੜੇ ਕਿ ਇਸ ਵਕਤ ਰਾਮਾਂ ਦੇ ਵਿੱਚ ਪਹੁੰਚੇ ਹੋਏ ਆ, ਉਹਨਾਂ ਦੇ ਨਾਲ ਪਰਮਪਾਲ ਸਿੰਘ ਜੀ ਤਖਤਪੁਰਾ, ਸੀਨੀਅਰ ਲੀਡਰਸ਼ਿਪ ਆਦੀਵਾਲ ਸਾਹਿਬ ਮੌਜੂਦ ਨੇ ਔਰ ਉਹਨਾਂ ਵੱਲੋਂ ਵੱਡੀ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ ਹੈ ਔਰ ਰੈਲੀ ਦੀਆਂ ਤਿਆਰੀਆਂ ਦਾ ਜਿਹੜਾ ਨਿਰੀਖਣ ਕੀਤਾ ਗਿਆ। ਆਪਾਂ ਗੱਲਬਾਤ ਕਰਦੇ ਹਾਂ ਬਈ ਪਰਮਪਾਲ ਸਿੰਘ ਜੀ ਤੇ ਪਹਿਲਾਂ ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਮੀਟਿੰਗ ਕੀਤੀ ਗਈ, ਬਹੁਤ ਵੱਡਾ ਇਕੱਠ ਹੋਇਆ ਹੈ। ਜੇ ਗੱਲ ਕੀਤੀ ਜਾਵੇ 19 ਤਰੀਕ ਦੀ ਸੰਵਿਧਾਨ ਬਚਾਓ ਰੈਲੀ ਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਕੀਤੀ ਗਈ ਆ।
ਹਾਂ, ਬਿਲਕੁਲ ਜੀ, ਬਿਲਕੁਲ। ਅੱਜ ਸਾਡੇ ਅਬਜ਼ਰਵਰ ਸਾਹਿਬ ਹੰਬੜਾ ਸਾਹਿਬ ਸਾਡੇ ਵਿੱਚ ਆਏ ਨੇ ਔਰ ਪਾਰਟੀ ਨੂੰ ਕਿਵੇਂ ਮੋਬਿਲਾਈਜ਼ ਕਰਨਾ ਹੈ, ਕਿਵੇਂ ਘਰ ਘਰ ਜਾਣਾ ਹੈਗਾ ਗਾ ਔਰ ਕੀ ਪਲੈਨਿੰਗ ਹੈਗੀ ਸਾਰੀ ਪਾਰਟੀ ਦੀ ਔਰ ਕਿਸ ਤਰ੍ਹਾਂ ਅਸੀਂ ਇਕੱਠ ਕਰਕੇ ਪਹੁੰਚਣਾ ਹੈਗਾ ਜਿਹੜੀ 19 ਨੂੰ ਜ਼ਿਲ੍ਹਾ ਪੱਧਰੀ ਰੈਲੀ ਹੈਗੀ, ਸੰਵਿਧਾਨ ਬਚਾਓ ਰੈਲੀ, ਔਰ ਕਿਵੇਂ ਕਿਵੇਂ ਡਿਊਟੀਆਂ ਲਾਉਣੀਆਂ ਹੈਗੀਆਂ, ਉਹਦੇ ਸਬੰਧ ਵਿੱਚ ਵਿਸਤਾਰ ਨਾਲ ਮੀਟਿੰਗ ਹੋਈ ਹੈ ਵਰਕਰਾਂ ਦੇ ਨਾਲ।
ਕਿਹੜੇ ਕਿਹੜੇ ਲੀਡਰ ਹੈ ਜਿਹੜੇ ਮੋਗਾ ਦੀ ਇਸ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਪਹੁੰਚ ਰਹੇ ਆ ਕਾਂਗਰਸ ਦੇ?
ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਵਿੱਚ ਰੈਲੀ ਹੋ ਰਹੀ ਹੈ ਔਰ ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਪਹੁੰਚ ਰਹੇ ਨੇ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੀ ਪਹੁੰਚ ਰਹੇ, ਹੋਰ ਸਾਰੇ ਸਟੇਟ ਦੇ ਸਾਰੇ ਇੰਨੇ ਵੱਡੇ ਲੀਡਰ ਆ, ਸਾਰੇ ਆ ਰਹੇ ਨੇ।
ਜੇ ਹਲਕਾ ਨਿਹਾਲ ਸਿੰਘ ਵਾਲਾ ਦੀ ਗੱਲ ਕੀਤੀ ਜਾਵੇ, ਸ਼ਮੂਲੀਅਤ ਕਿੰਨੀ ਕੁ ਤੁਹਾਡਾ ਅੰਦਾਜ਼ਾ ਵੀ ਕਿੰਨਾ ਕੁ ਇਕੱਠ ਹੈ ਜਿਹੜਾ ਹਲਕਾ ਨਿਹਾਲ ਸਿੰਘ ਵਾਲਾ ਤੋਂ ਜਿਹੜਾ?
ਦੇਖੋ, ਅਸੀਂ ਹਾਈਕਮਾਨ ਨੂੰ ਇਹੀ ਵਿਸ਼ਵਾਸ ਹੋਇਆ ਕਿ ਵੱਧ ਤੋਂ ਵੱਧ ਸ਼ਮੂਲੀਅਤ ਰਹੂਗੀ, ਸਾਡਾ ਜੋ ਹਿੱਸਾ ਹੋਊਗਾ ਤਕਰੀਬਨ ਸਾਰਿਆਂ ਨਾਲੋਂ ਵੱਧ ਹੋਊਗਾ ਹਲਕਾ ਨਿਹਾਲ ਸਿੰਘ ਵਾਲਾ।
ਸੋ ਪਰਮਪਾਲ ਸਿੰਘ ਤਖਤਪੁਰਾ ਜੀ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਹਲਕਾ ਨਿਹਾਲ ਸਿੰਘ ਵਾਲਾ ਤੋਂ ਵੱਡਾ ਜਿਹੜਾ ਕਾਫਲਾ ਹੈ ਉਹ ਮੋਗਾ ਦੀ ਸੰਵਿਧਾਨ ਬਚਾਓ ਰੈਲੀ ਲਈ ਜਾਵੇਗਾ। ਸਾਡੇ ਨਾਲ ਤਿਵਾੜੀ ਜੀ ਤੇ ਮਨਜੀਤ ਸਿੰਘ ਜੀ ਹੰਬੜਾ ਸਾਹਿਬ ਮੌਜੂਦ ਨੇ, ਆਬਜ਼ਰਵਰ ਨੇ, ਕੋਆਰਡੀਨੇਟਰ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੰਬੜਾ ਸਾਹਿਬ, ਅੱਜ ਦੀ ਮੀਟਿੰਗ ਨੂੰ ਤੁਸੀਂ ਸੰਬੋਧਨ ਕੀਤਾ ਹੈ, ਕੀ ਕਹਿਣਾ ਚਾਹੋਗੇ ਅੱਜ ਇਸ ਬਾਰੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਹਾਈ ਕਮਾਂਡ ਜੋ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਦੋ ਹਲਕਿਆਂ 'ਚ ਮੈਨੂੰ ਇਹ ਡਿਊਟੀ ਲਾਈ ਆ, ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣਾ 'ਚ, ਕਿਉਂਕਿ ਮੈਂ ਬਾਘਾ ਪੁਰਾਣਾ ਵੀ ਅੱਗੇ ਮੈਂ ਰਿਹਾ ਵਾਂ ਤੇ ਹੁਣ ਮੈਨੂੰ ਅਬਜ਼ਰਵਰ ਦੇ ਤੌਰ ਤੇ ਡਿਊਟੀ ਲਾਈ ਆ ਤੇ ਮੇਰੇ ਨਾਲ ਇਹ ਕੇ ਕੇ ਤਿਵਾੜੀ ਜੀ, ਇਹਨਾਂ ਨੂੰ ਵੀ ਕੋਆਰਡੀਨੇਟਰ ਇੱਥੇ ਲਾਇਆ ਗਿਆ। ਸੋ ਇਹ ਬਹੁਤ ਮੀਟਿੰਗ ਦਾ ਪਹਿਲਾਂ ਤਾਂ ਮੈਂ ਪਰਮਿੰਦਰ ਡਿੰਪਲ ਜੀ ਦਾ, ਸਾਡੇ ਹੋਰ ਸਾਰੇ ਸਾਥੀਆਂ ਦਾ, ਪਰਮਪਾਲ ਜੀ ਹੋ ਗਏ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਆਦੀਵਾਲ ਸਾਹਿਬ ਵਿੱਚ ਖੜੇ ਨੇ, ਕਿ ਬਹੁਤ ਹੀ ਵਧੀਆ ਤਰੀਕੇ ਨਾਲ, ਸੁਚਾਰੂ ਢੰਗ ਨਾਲ ਬਹੁਤ ਸ਼ਾਨਦਾਰ ਮੀਟਿੰਗ ਹੋਈ ਆ। ਸੋ ਇਸ ਵਿੱਚ ਵੱਖ-ਵੱਖ ਗੱਲਾਂ ਤੇ ਵਿਚਾਰ ਕੀਤਾ ਗਿਆ, ਜੋ ਸਾਨੂੰ ਆਦੇਸ਼ ਮਿਲੇ ਆ, ਜੋ ਸਾਨੂੰ ਡਿਊਟੀਆਂ ਲਾਈਆਂ, ਉਹਦੇ ਸੰਬੰਧ ਵਿੱਚ ਵਰਕਰਾਂ ਦੀਆਂ ਅੱਗੇ ਡਿਊਟੀਆਂ ਲਗਾਈਆਂ ਕਿ ਜਿਸ ਤਰ੍ਹਾਂ ਸਾਡੀ ਪਾਰਟੀ ਕਹਿੰਦੀ ਆ, ਇੱਕ ਬੂਥ 20 ਯੂਥ ਦਾ ਨਾਅਰਾ ਦਿੱਤਾ ਵਾ, ਉਹਦੇ ਸੰਬੰਧ ਵਿੱਚ ਅਸੀਂ ਇੱਕ ਤਾਂ ਜਿਹੜੀਆਂ ਸਾਡੀਆਂ 31 31 ਮੈਂਬਰੀ ਬਲਾਕ ਕਮੇਟੀਆਂ ਬਣਾ ਰਹੇ ਹਾਂ। ਪਹਿਲਾਂ ਵੀ ਅਸੀਂ ਦੇਤੀਆਂ ਸੀ ਲਿਸਟਾਂ, ਪਰ ਉਹ 'ਚ ਹੁਣ ਥੋੜ੍ਹਾ ਜਿਹਾ ਸੋਧ ਕਰਨਾ ਵਾ। ਉਹਦੇ ਨਾਲ ਨਾਲ ਜਿੱਥੇ ਇੱਕ ਬੂਥ ਆ ਉੱਥੇ 21 ਕਮੇਟੀ, ਜਿੱਥੇ ਦੋ ਬੂਥ ਆ ਉੱਥੇ 21 ਮੈਂਬਰੀ ਕਮੇਟੀ, ਜਿੱਥੇ ਇੱਕ ਬੂਥ ਆ ਉੱਥੇ 11 ਮੈਂਬਰੀ ਕਮੇਟੀ, ਜੇ ਜ਼ਿਆਦਾ ਹੋਣਗੇ ਉੱਥੇ ਉਹ ਹਿਸਾਬ ਨਾਲ ਕਰ ਲਾਂਗੇ। ਸੋ ਉਹ ਕਮੇਟੀਆਂ ਬਣਾਉਣੀਆਂ, ਉਸ ਤੋਂ ਬਾਅਦ ਮੰਡਲ ਕਮੇਟੀਆਂ ਬਣਾਉਣੀਆਂ, ਉਹਨਾਂ ਦੇ ਵਿੱਚੋਂ ਹੀ ਇੱਕ ਇੱਕ ਮੈਂਬਰ ਲੈ ਕੇ ਮੰਡਲ ਕਮੇਟੀਆਂ ਬਣਾਉਣੀਆਂ ਕਿ ਅਸੀਂ ਗਰਾਊਂਡ ਲੈਵਲ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ ਵੀ ਲੋੜ ਨਾ ਪਵੇ ਮੌਕੇ ਤੇ ਜਾ ਕੇ ਜ਼ਿਆਦਾ ਮਿਹਨਤ ਕਰਨ ਦੀ। ਸੋ ਬਹੁਤ ਹੀ ਵੱਡਾ ਸਾਡੇ ਪਾਰਟੀ ਪ੍ਰਧਾਨ ਦੀ ਹੈਗਾ ਵਾ ਸੰਦੇਸ਼ ਆ ਵੀ ਜਿੰਨਾ ਵਰਕਰ ਹੋਵੇ ਤਾਂ ਹੁਣ ਕਰੋ। ਬਹੁਤ ਉਹ ਆਪ ਮਿਹਨਤ ਬਹੁਤ ਕਰਦੇ ਆ, ਸਾਰੇ ਬੱਚਾ ਬੱਚਾ ਜਾਣਦਾ ਕਿ ਜਿਉਂ ਸਵੇਰ ਤੋਂ ਉੱਠ ਖੜ੍ਹਦੇ ਆ, ਰਾਤ ਨੂੰ 11-12 ਵਜੇ ਤੀਕ ਆਰਾਮ ਨਹੀਂ ਕਰਦੇ। ਤੇ ਜੋ ਵੀ ਮੈਂ ਕਹਿੰਦਾ ਓਨਾ ਮਿਹਨਤੀ, ਮੈਂ 35-40 ਸਾਲ ਹੋ ਗਏ ਮੈਨੂੰ ਆਪਣੇ ਸਿਆਸੀ ਜੀਵਨ 'ਚ, ਬੜੇ ਪ੍ਰਧਾਨ ਆਲ ਇੰਡੀਆ ਨਾਲ ਕੰਮ ਕੀਤਾ, ਬੜੇ ਸਟੇਟ ਦੇ ਪ੍ਰਧਾਨਾਂ ਨਾਲ ਕੰਮ ਕੀਤਾ, ਪਰ ਰਾਜਾ ਵੜਿੰਗ ਨਾਲ ਕੰਮ ਕਰਨ ਦਾ ਵੱਖਰਾ ਹੀ ਆਨੰਦ ਆ। ਸੋ ਇਸ ਤਰ੍ਹਾਂ ਦਾ ਪ੍ਰਧਾਨ ਮਿਲਿਆ। ਸੋ ਇਹ ਨਹੀਂ ਹੋ ਸਕਦਾ ਕਿਸੇ ਵਰਕਰ ਨਾਲ ਕੋਈ ਧੱਕਾ ਹੋਵੇ। ਸਾਡੇ ਪਰਸੋਂ ਕੋਈ ਇੱਥੇ ਥਾਣੇ 'ਚ ਕੋਈ ਉੱਥੇ ਫੜ ਕੇ ਦੇਤਾ ਸੀ ਬੰਦਾ ਸਾਡਾ ਹੀ ਕਾਂਗਰਸ ਪਾਰਟੀ ਦਾ, ਬਿਨਾਂ ਮਤਲਬ 5 ਸਾਲ ਪਹਿਲਾਂ ਦੀ ਲੜਾਈ ਹੋਈ ਸੀ, ਉਹ 'ਚ ਫੜ ਕੇ ਉਹ ਅੰਦਰ ਕਰਤਾ। ਨਹੀਂ, ਆਪਾਂ ਦੇਖਦੇ ਹਾਂ, ਚਲੋ ਗ੍ਰਿਫਤਾਰੀ ਪੈ ਜਾਵੇ, ਥਾਣੇ 'ਚ ਅੰਦਰ ਬਾਹਰ ਬਿਠਾ ਦਿੰਦੇ ਆ, ਉਹਨੂੰ ਹਵਾਲਾਤ ਸੀਖਾਂ 'ਚ ਦਿੱਤਾ ਹੋਇਆ ਸੀ। ਰਾਜਾ ਵੜਿੰਗ ਜੀ ਰਾਤ ਨੂੰ 10-11 ਵਜੇ ਇੱਧਰੋਂ ਸਾਡੇ ਮੀਟਿੰਗ ਸੀਗੀ ਕਿਸੇ ਗਿੱਲ ਹਲਕੇ 'ਚ ਹੀ, ਉਹ ਆਹੀ ਸੰਵਿਧਾਨ ਬਚਾਓ ਵਾਲੀ, ਉੱਥੋਂ ਆਏ ਸੀਗੇ ਤੇ ਆਉਂਦੇ ਉੱਥੇ ਜਾ ਕੇ ਉੱਥੇ ਥਾਣੇ 'ਚ ਜਾ ਘੇਰ ਲਏ। ਸੋ ਕਹਿਣ ਤੋਂ ਭਾਵ ਇਸ ਤਰ੍ਹਾਂ ਦਾ ਪ੍ਰਧਾਨ ਮਿਲਿਆ, ਇਸ ਤਰ੍ਹਾਂ ਦਾ। ਤਾਂ ਸੋ 19 ਵਾਲੀ ਗੱਲ ਕਰ ਲਈਏ, 19 ਦੀਆਂ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਤੇ ਉਤਸ਼ਾਹ ਵਾ, ਸਾਰੇ ਲੋਕ ਆਪਣੇ ਆਪ, ਅਸੀਂ ਤਾਂ ਕਿਹਾ ਵੀ ਜੋ ਚੀਜ਼ ਚਾਹੀਦੀ ਆ ਉਹ ਵੀ ਦੇ ਦਾਂਗੇ, ਚਾਹੇ ਬੱਸ ਆ, ਕੁਛ ਵੀ ਕਹੋਗੇ, ਪਰ ਆਪਣੇ ਤੌਰ ਤੇ ਜਾਣ ਨੂੰ ਤਿਆਰ ਆ। ਸੋ ਭਾਰੀ ਤਾਦਾਦ ਵਿੱਚ ਇਕੱਠ ਕਰਾਂਗੇ।
ਜੀ, ਬਹੁਤ ਬਹੁਤ ਸਾਡੇ ਨਾਲ ਕੇ ਕੇ ਤਿਵਾੜੀ ਸਾਹਿਬ ਮੌਜੂਦ ਹੈ।
ਧੰਨਵਾਦ।
ਤਿਵਾੜੀ ਸਾਹਿਬ, ਤੁਸੀਂ ਲਗਾਤਾਰ ਮੀਟਿੰਗਾਂ ਲੈ ਰਹੇ ਹੋ ਹਲਕੇ ਦੇ ਵਿੱਚ। ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿ ਅੱਜ ਹਲਕੇ ਦੇ ਵਿੱਚ ਦੋ ਮੀਟਿੰਗਾਂ ਨੇ, ਨਿਹਾਲ ਸਿੰਘ ਵਾਲਾ ਵਿਖੇ ਵੀ ਇੱਕ ਮੀਟਿੰਗ ਰੱਖੀ ਗਈ ਹੈ। ਕੀ ਕਾਰਨ ਹੈ ਕਿ ਕਾਂਗਰਸ ਵੱਲੋਂ ਅਲੱਗ-ਅਲੱਗ ਜਿਹੜਾ, ਕਿਉਂਕਿ 19 ਤਰੀਕ ਨੂੰ ਜਾਣ ਲਈ ਵੀ ਕਾਫਲੇ ਜਿਹੜੇ ਅਲੱਗ-ਅਲੱਗ ਤੋਰੇ ਜਾਣਗੇ, ਇਹ ਕੀ ਕਾਰਨ ਹੈ? ਇੱਕ ਹਲਕੇ 'ਚ ਕਾਂਗਰਸ ਇਕੱਠੀ ਕਿਉਂ ਨਹੀਂ ਹੋ ਸਕਦੀ?
ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਨਵ ਨਿਯੁਕਤ ਅਬਜ਼ਰਵਰ ਮਨਜੀਤ ਸਿੰਘ ਜੀ ਹੰਬੜਾ, ਇਹਨਾਂ ਨੇ ਇੱਕ ਅਬਜ਼ਰਵਰ ਦੇ ਤੌਰ ਤੇ ਇੱਕ ਮੀਟਿੰਗ ਲੈਣੀ ਸੀ, ਜੋ ਅੱਜ ਵੱਖ-ਵੱਖ ਧੜਿਆਂ 'ਚ ਜੋ ਮੀਟਿੰਗ ਨਿਹਾਲ ਸਿੰਘ ਵਾਲੇ ਲਿਖੀ ਗਈ ਔਰ ਡਿੰਪਲ ਜੀ ਦੀ ਲਿਖੀ ਗਈ। ਪਾਰਟੀ ਦੀਆਂ ਹਦਾਇਤਾਂ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਰਟੀ ਇੱਕ ਮੁੱਠ ਹੋ ਕੇ ਚੱਲੇਗੀ। ਟਿਕਟ ਦੇ ਦਾਅਵੇਦਾਰ ਚਾਹੇ ਜਿੰਨੇ ਵੀ ਹੋਣ, ਟਿਕਟ ਪਾਰਟੀ ਇੱਕ ਨੂੰ ਦੇਗੀ। ਜੋ ਕਾਂਗਰਸ ਪਾਰਟੀ ਦੀਆਂ ਹਦਾਇਤਾਂ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਪਾਰਟੀ ਦੇ ਸੁਪਰੀਮੋ ਰਾਹੁਲ ਗਾਂਧੀ ਜੀ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜੋ ਉਹਨਾਂ ਦਾ ਆਦੇਸ਼ ਹੈ ਉਸ ਦੇ ਮੁਤਾਬਕ, ਪਰ ਹੰਬੜਾ ਸਾਹਿਬ ਨੇ ਦੱਸਿਆ ਹੈ ਵੀ ਅੱਗੇ ਤੋਂ ਸਾਰੀ ਪਾਰਟੀ ਇਕਮੁੱਠ ਕਰਕੇ ਉਹਨਾਂ ਦੀ ਮੀਟਿੰਗ ਜਿਹੜੀ ਲਈ ਜਾਵੇਗੀ। ਔਰ 19 ਬਾਰੇ ਜੋ ਪਾਰਟੀ ਦੀਆਂ ਹਦਾਇਤਾਂ ਹੈ, ਵੱਧ ਤੋਂ ਵੱਧ ਗਰੁੱਪ ਜੋ ਹੈ, ਪਾਰਟੀ 'ਚ ਗਰੁੱਪਬਾਜੀ ਤਾਂ ਹੁੰਦੀ ਹੈ, ਧੜੇਬੰਦੀ ਹੁੰਦੀ ਹੈ, ਪਰ ਗਰੁੱਪਬਾਜੀ ਜਿਹੜੀ ਹੁੰਦੀ ਹੈ ਉਹਨਾਂ 'ਚ ਦੇਖਣਾ ਪੈਂਦਾ ਹੈ ਹਾਈ ਕਮਾਂਡ ਨੂੰ ਵੀ ਪਾਰਟੀ ਦੇ ਕਿਸ ਵਰਕਰ ਦੀ, ਕਿਸ ਅਹੁਦੇਦਾਰ ਦੀ ਕਿੰਨੀ ਕੁ ਸ਼ਮੂਲੀਅਤ ਹੈ ਲੋਕਾਂ ਦੇ ਵਿੱਚ। ਇਸ ਕਰਕੇ ਇਹ ਪਾਰਟੀ ਦੀਆਂ ਮੀਟਿੰਗਾਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੇ ਨੇ। ਬਾਕੀ ਤੁਹਾਨੂੰ ਅਬਜ਼ਰਵਰ ਸਾਹਿਬ ਨੇ ਬੜੇ ਵਿਸਥਾਰ ਨਾਲ ਦੱਸਤਾ। ਜੈ ਹਿੰਦ।
ਜੀ, ਆਦੀਵਾਲ ਸਾਹਿਬ, ਤੁਸੀਂ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਵਰਕਰਾਂ ਨੂੰ, ਆਉਣ ਵਾਲੀ ਜਿਹੜੀ 19 ਤਰੀਕ ਦੀ ਰੈਲੀ ਸੰਬੰਧੀ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਸਾਰੇ ਵਰਕਰਾਂ ਨੂੰ ਇਹੀ ਸੰਦੇਸ਼ ਦੇਵਾਂਗਾ ਕਿ ਆਪਾਂ ਤਕੜੇ ਹੋ ਕੇ ਜਿਹੜੀ 19 ਤਰੀਕ ਦੀ ਆਪਣੀ ਰੈਲੀ ਹੋ ਰਹੀ ਹੈ, ਵੱਧ ਚੜ੍ਹ ਕੇ ਹਿੱਸਾ ਲਈਏ ਔਰ ਸਾਰੇ ਪਾਰਟੀ ਪੱਧਰ ਤੇ ਝਗੜਿਆਂ ਤੋਂ ਉੱਪਰ ਹਟ ਕੇ ਸਾਰੇ ਇਕੱਠੇ ਹੋ ਕੇ ਆਪਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ ਤੇ 19 ਦੀ ਜਿਹੜੀ ਆਪਣੀ ਰੈਲੀ ਹੋ ਰਹੀ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਇਸੇ ਕਰਕੇ ਹੀ ਸਾਡੇ ਆਬਜ਼ਰਵਰ ਸਾਹਿਬ ਆਏ ਆ, ਤਿਵਾੜੀ ਸਾਹਿਬ ਆਏ ਆ, ਕੋਆਰਡੀਨੇਟਰ ਸਾਹਿਬ ਆਏ ਆ ਸਾਰੇ। ਸਾਡਾ ਅਸਲੀ ਮਕਸਦ ਹੀ ਇਹ ਹੈ ਵੀ 19 ਤਰੀਕ ਦੀ ਜਿਹੜੀ ਰੈਲੀ ਹੈ ਉਸ ਨੂੰ ਵੱਧ ਤੋਂ ਵੱਧ ਕਾਮਯਾਬ ਕਰੀਏ। ਜੇ 19 ਤਰੀਕ ਦੀ ਰੈਲੀ ਕਾਮਯਾਬ ਹੁੰਦੀ ਹੈ, ਇਸੇ ਤਰ੍ਹਾਂ ਹੀ ਅਸੀਂ 27 ਦੀ ਜਿਹੜੀ ਆਉਣ ਵਾਲੀ ਸਰਕਾਰ ਆ ਉਹਦਾ ਮੁੱਢ ਬਣਨਾ।
ਜੀ, ਸਾਡੇ ਨਾਲ ਇਸ ਵਕਤ ਰਮੇਸ਼ ਕੁਮਾਰ ਕਾਲੂ ਰਾਮ ਜੀ, ਜਿਹੜੇ ਕਿ ਸਾਬਕਾ ਸ਼ਹਿਰੀ ਪ੍ਰਧਾਨ ਨੇ ਕਾਂਗਰਸ ਦੇ, ਇਸ ਵਕਤ ਐਮਸੀ ਨੇ ਨਿਹਾਲ ਸਿੰਘ ਵਾਲਾ ਤੋਂ, ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਕਾਲੂ ਰਾਮ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਅੱਜ ਸਟੇਜ ਤੇ ਬੋਲਦੇ ਆ ਤੁਸੀਂ ਬੜੇ ਜੋਸ਼ੀਲੇ ਤਕਰੀਰ ਕੀਤੀ ਹੈ ਤੇ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਜੋ 19 ਤਰੀਕ ਦੀ ਰੈਲੀ ਵਾਸਤੇ ਸਾਨੂੰ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦਾ ਸੁਨੇਹਾ ਆਇਆ, ਉਹ ਸੁਨੇਹਾ ਲੈ ਕੇ ਸਾਡੇ ਕੋਲੇ ਤਿਵਾੜੀ ਸਾਹਿਬ ਤੇ ਹੰਬੜਾ ਸਾਹਿਬ ਆਏ ਆ। ਉਹ ਅਸੀਂ ਸੁਨੇਹੇ ਨੂੰ ਕਬੂਲਦੇ ਆ ਤੇ ਅਸੀਂ ਆਪਣੇ ਜਿਹੜੇ ਸਾਡੇ ਸਾਰੇ ਪਿੰਡਾਂ ਦੇ ਵਰਕਰ ਆ, ਉਹਨਾਂ ਵਰਕਰਾਂ ਨੂੰ ਬੇਨਤੀ ਕਰਦੇ ਆ, ਆਪਾਂ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਵੱਧ ਤੋਂ ਵੱਧ ਆਪਾਂ ਕਾਂਗਰਸੀ ਹੋਣ ਦੇ ਨਾਤੇ, ਉਹ ਆਪਣੀ ਕਿਸੇ ਧੜੇ ਦੀ ਨਹੀਂ ਗੀ, ਉਹ ਆਪਣੀ ਪੰਜਾਬ ਦੀ ਆ, ਉਹ ਆਪਣੀ ਸਾਰਿਆਂ ਦੀ ਸਾਂਝੀ ਆ। ਉੱਥੇ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਇਕੱਠ ਦਿਖਾਉਣਾ ਹੈ ਕਿ ਕਾਂਗਰਸ ਦੇ ਵਿੱਚ ਜਾਨ ਹੈਗੀ ਆ। ਦੇਖੋ, ਮੈਂ ਇਹੀ ਬੇਨਤੀ ਕਰਦਾ ਆਪਣੇ ਵਰਕਰਾਂ ਨੂੰ ਪੂਰਿਆਂ ਨੂੰ ਵੀ ਸਾਰੇ ਤੋਂ ਸਾਰੇ ਪੂਰੇ ਸਾਡੇ ਹਲਕੇ ਨਿਹਾਲ ਸਿੰਘ ਵਾਲੇ ਦੇ ਉੱਥੇ ਪਤਾ ਲੱਗੇ ਵੀ ਚਾਰ ਹਲਕੇ ਆ ਮੋਗੇ ਜ਼ਿਲ੍ਹੇ ਦੇ, ਕਿ ਸਭ ਤੋਂ ਵੱਧ ਇਕੱਠ ਹਲਕੇ ਨਿਹਾਲ ਸਿੰਘ ਵਾਲੇ ਦਾ। ਫੇਰ ਗੱਲ ਦਾ ਸਾਨੂੰ ਟਿਕਟ ਮੰਗਣ ਦਾ ਵੀ ਸਵਾਦ ਆਊਗਾ ਰਾਜਾ ਵੜਿੰਗ ਤੋਂ। ਤੇ ਇਹ ਮੁੰਡਾ ਜਿਹੜਾ ਸਾਡਾ ਇਹ ਹੈਗਾ ਡਿੰਪਲ ਧਰਮਕੋਟ ਵਾਲਾ, ਇਹਦੀ ਬੀਬੀ ਸੀ ਰਤਨ ਕੌਰ, ਬੀਬੀ ਜਦਰਸ਼ਨ ਕੌਰ ਜੀ 2012 ਤੋਂ ਸਾਡੇ ਵਰਕਰਾਂ ਨੂੰ ਸਾਡੇ ਪਿੰਡਾਂ ਦੇ ਵਿੱਚ, ਸਾਡੇ ਮੰਡੀ ਨਿਹਾਲ ਸਿੰਘ ਵਾਲੇ ਸ਼ਹਿਰ 'ਚ ਮਿਲ ਰਹੀ ਆ।
ਜੀ ਜੀ।
ਪਰ ਉਹਨੂੰ ਪਾਰਟੀ ਨੇ ਨਕਾਰਿਆ। 12 'ਚ ਵੀ ਉਹਦੀ ਟਿਕਟ ਕੱਟੀ, 17 'ਚ ਵੀ ਕੱਟੀ ਤੇ 22 'ਚ ਵੀ ਕੱਟੀ। ਪਰ ਇਹ ਪਰਿਵਾਰ ਹੈਗਾ ਕਾਂਗਰਸੀ ਪੁਰਾਣਾ, ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਮਿਲਿਆ ਨਹੀਂ। ਤੇ ਇਹਨਾਂ ਨੂੰ ਵਾਅਦਾ ਕੀਤਾ ਸੀ ਉਹਨਾਂ ਨੇ 22 ਦੇ ਵਿੱਚ ਵੀ ਤੁਸੀਂ ਪਾਰਟੀ ਦੇ ਨਾਲ ਤੁਰੋ ਤੇ ਤੁਹਾਨੂੰ 24 ਦੇ ਵਿੱਚ ਐਮਪੀ ਦੀ ਟਿਕਟ ਦੇਵਾਂਗੇ। ਉਹ ਵੀ ਇਹਨਾਂ ਦੀ ਕੱਟਤੀ। ਤੇ ਅਸੀਂ ਤਾਂ ਹੁਣ ਇਹ ਸੁਨੇਹਾ ਵੜਿੰਗ ਸਾਹਿਬ ਨੂੰ ਲਾਉਣੇ ਆ ਕਿ ਮੁੰਡਾ ਬੜਾ ਜੋਸ਼ੀਲਾ ਹੈ, ਮੁੰਡੇ ਦੇ ਵਿੱਚ ਪਾਵਰ ਆ, ਗੱਲਬਾਤ ਕਰਨ ਦੀ ਹਿੰਮਤ ਆ, ਬਹੁਤ ਭੱਜਦਾ ਨੱਠਦਾ, ਤੇ ਇਹਨੂੰ ਟਿਕਟ ਦੇ ਕੇ ਬਿਰਾਜੋ ਤਾਂ ਕਿ ਸਾਡੇ ਵਰਕਰਾਂ ਦਾ ਮਨ ਵੀ ਖੁਸ਼ ਹੋ ਜੇ ਵੀ ਸਾਡੀ ਕਿਸੇ ਵੇਲੇ ਦਾ ਟਿਕਟ ਕਾਂਗਰਸੀ ਨੂੰ ਮਿਲੀ ਆ। ਜੇ ਬਾਹਰਲੀ ਨੂੰ ਦੇਣੀ ਪਈ ਫਿਰ ਅਸੀਂ ਕੁਛ ਕਹਿ ਨਹੀਂ ਸਕਦੇ।
ਜੀ।
ਅਸੀਂ ਤਾਂ ਫਿਰ ਕਾਂਗਰਸੀ ਹੈਗੇ ਆ, ਤਾਂ ਜਿਹਨੂੰ ਟਿਕਟ ਦਿੱਤੀ ਵੋਟ ਤਾਂ ਅਸੀਂ ਉਹਨੂੰ ਪਾਵਾਂਗੇ, ਪਰ ਸਾਡਾ ਅੰਦਰਲਾ ਮਨ ਜਿਹੜਾ ਵਲੂੰਧਰਿਆ ਜਾਂਦਾ ਹੈ ਕਿ ਮੈਂ ਐਮਸੀ ਆਜ਼ਾਦ ਜਿੱਤਿਆ ਖੌਰ। ਜਿੱਦਣ ਇੱਕ ਨਾ ਜਿਹੜੇ ਸਾਡੇ ਅਕਾਲੀ ਦਲ ਚ ਨਿਹਾਲ ਸਿੰਘ ਦੇ ਲੋਕ ਆਏ ਸੀ ਤੇ ਉੱਥੇ ਆਸ਼ੂ ਦੀ ਡਿਊਟੀ ਸੀ ਟਿਕਟਾਂ ਵੰਡਣ ਦੀ, ਭਾਰਤ ਭੂਸ਼ਣ ਆਸ਼ੂ ਦੀ, ਤੇ ਦਰਸ਼ਨ ਸਿੰਘ ਬਰਾੜ ਆਪਣੇ ਹਲਕੇ ਦਾ, ਪੂਰਾ ਜ਼ਿਲ੍ਹੇ ਦਾ, ਪੰਜਾਬ ਦਾ ਵੀ ਕਹਿ ਸਕਦਾ ਵੀ ਲੀਡਰ ਆ ਮੰਨਿਆ ਵਾ, ਜਿਹੜਾ ਕਿ ਮੈਨੂੰ ਟਿਕਟ ਦਵਾਉਣ ਗਿਆ ਸੀ।
ਬਿਲਕੁਲ।
ਦੇਖੋ, ਅਸੀਂ ਪੰਜ ਵਾਰੀ ਗਏ, ਪੰਜ ਵਾਰੀ ਉਹ ਸਾਡੀ ਗੱਲ ਨਹੀਂ ਸੁਣੀ ਗਈ। ਕਿਉਂ ਨਹੀਂ ਸੁਣੀ ਗਈ? ਕਿ ਦੂਜਾ ਹਿਸਾਬ ਕਿਤਾਬ ਚੱਲਦਾ ਥੋੜਾ ਜਿਹਾ ਟਿਕਟ ਤੇ, ਐਮਸੀ ਦੀ ਤੇ ਇਹ ਭਾਲਦਾ ਡਿੰਪਲ ਦੂਜੀ ਐਮਐਲਏ ਦਾ।
ਸੋ ਜੀ, ਜੀ, ਜੀ।
ਐਮਸੀ ਦੀ ਨਹੀਂ ਮਿਲੀ। ਦੇਖੋ, ਪੂਰਾ ਰੌਲਾ ਪਾ ਕੇ, ਪੂਰਾ ਜ਼ੋਰ ਪਾ ਕੇ ਅਸੀਂ ਤਿੰਨ ਟਿਕਟਾਂ ਮਨਜ਼ੂਰ ਕਰਾਈਆਂ।
ਜੀ, ਜੀ।
ਸੁਖਦੇਵ ਸਿੰਘ ਦੀ ਤੇ ਗੀਤੇ ਦੀ ਤੇ ਮੇਰੀ।
ਜੀ, ਜੀ।
ਮੇਰੀ ਤੇ ਲਾਗ ਵੱਧ ਸੀ ਵਿਰੋਧੀਆਂ ਨੂੰ, ਉਹ ਫੇਰ ਤਲਾਤੀ ਰਾਤ ਨੂੰ। ਮੈਂ ਵੀ ਚੱਲ ਮੈਂ ਤਾਂ ਹੁਣ ਆਜ਼ਾਦ ਹੀ ਲੜੂੰ।
ਬਿਲਕੁਲ, ਆਜ਼ਾਦ ਲੜ ਕੇ ਕਾਲੂ ਰਾਮ ਜੀ ਨੇ ਬਿਲਕੁਲ ਜਿੱਤੇ ਹੋ।
ਅਸੀਂ ਆਜ਼ਾਦ ਲੜ ਕੇ, ਜਦੋਂ ਮੈਂ ਆਜ਼ਾਦ ਚੋਣ ਲੜੀ, ਮੈਂ ਕਾਂਗਰਸ ਨਹੀਂ ਛੱਡੀ। ਸ਼ਹਿਰੀ ਪ੍ਰਧਾਨਗੀ ਹੋਣ ਦੇ ਨਾਤੇ ਪਹਿਲੀ ਗੱਲ ਤਾਂ ਟਿਕਟਾਂ ਸਾਰੀਆਂ ਮੈਨੂੰ ਮਿਲਣੀਆਂ ਚਾਹੀਦੀਆਂ ਸੀ। ਦੂਜੀ ਗੱਲ, ਸਾਡੀ ਹਲਕਾ ਇੰਚਾਰਜ ਸੀ ਉਦੋਂ ਬੀਬੀ ਭਾਗੀ ਜੀ, ਉਹਨੂੰ ਮਿਲਣੀਆਂ ਚਾਹੀਦੀਆਂ ਸੀ ਟਿਕਟਾਂ।
ਜੀ, ਜੀ।
ਸਾਨੂੰ ਦੋਨਾਂ ਨੂੰ ਨਹੀਂ ਮਿਲੀਆਂ। ਕਿਹਨੂੰ ਮਿਲੀਆਂ? ਜਿਹੜਾ ਅਕਾਲੀ ਦਲ ਚੋਂ ਆਇਆ ਸੀ।
ਜੀ।
ਦੇਖੋ, ਕਿਉਂ ਮਿਲੀਆਂ, ਇਹ ਹੁਣ ਆਸ਼ੂ ਦੱਸ ਸਕਦਾ ਵੀ ਕੀ ਉਹਦਾ ਲੈਣ ਦੇਣ ਸੀ ਇਹਨਾਂ ਨਾਲ।
ਜੀ। ਜੀ।
ਠੀਕ ਹੈ ਜੀ। ਉਦੋਂ ਕਿ ਇਤਰਾਜ਼ ਕਰਦੇ ਵੀ ਕਾਲੂ ਰਾਮ ਨੇ ਵੋਟ ਆਪ ਨੂੰ ਪਾਤੀ, ਮੈਂ ਆਪ ਨੂੰ ਨਹੀਂ ਪਾਈ। ਅਸੀਂ ਗਟਰੇ ਨੂੰ ਪਾਈ ਆ। ਜਦੋਂ ਅਸੀਂ ਚੋਣ ਲੜੀ, ਗਟਰਾ ਉਦੋਂ ਅਕਾਲੀ ਦਲ ਚ ਸੀਗਾ।
ਜੀ।
ਨਾ ਕਿ ਉਹ ਆਪ ਚ ਸੀਗਾ। ਤੇ ਜਦੋਂ 1.5 ਸਾਲ ਪ੍ਰਧਾਨ ਇਹਨਾਂ ਤੋਂ ਬਣਾ ਕੇ ਇਹਨਾਂ ਦੀ ਸਰਕਾਰ ਰਹੀ, ਪ੍ਰਧਾਨ ਬਣਾਉਂਦੇ ਪਤਾ ਨਹੀਂ ਤੇ ਨਿਹਾਲੇ ਵਾਲੇ ਪੰਜ ਪੰਜ ਵੋਟਾਂ ਜਿਹਨਾਂ ਨੇ ਪ੍ਰਧਾਨ ਬਣਾਤੇ ਪੂਰੇ ਪੰਜਾਬ ਦੇ। ਇੱਥੇ ਜੱਟ ਦੇ ਤੜ ਸੀ ਦਰਸ਼ਨ ਬਰਾੜ ਚ, ਉਹਨੇ ਬਣਾਉਣ ਨਹੀਂ ਦਿੱਤੇ ਬੱਧਨੀ ਤੇ ਨਿਹਾਲੇ ਵਾਲੇ ਪੰਜ ਪੰਜ, ਉਹਦੇ ਵਿੱਚ ਸੱਤਾਂ ਜਦੋਂ ਮਰਜ਼ੀ ਬਣਾ ਜਾਓ।
ਜੀ।
ਸੱਤ ਇਹਨਾਂ ਨੂੰ ਦੋਨਾਂ ਚ ਮਿਲੇ ਨਹੀਂ, ਪ੍ਰਧਾਨ ਬਣਿਆ ਨਹੀਂ। ਉਹਦਾ ਰੀਜ਼ਨ ਇਹ ਰਿਹਾ। ਅਸੀਂ ਸਦਕ ਦੇ ਪੱਕੇ ਰਹੇ ਆ, ਸਾਨੂੰ ਦੂਜੇ ਕੋਲ ਪ੍ਰਧਾਨਗੀ ਦਿੰਦਾ ਸੀਗਾ, ਪ੍ਰਧਾਨਗੀ ਕੋਈ ਬੰਦਾ ਛੱਡਦਾ ਨਹੀਂ, ਮੈਂਬਰ ਪੰਚਾਇਤ ਨਹੀਂ ਛੱਡਦਾ, ਤੇ ਅਸੀਂ ਪ੍ਰਧਾਨਗੀ ਛੱਡੀ ਆ। ਜੇ ਜਦ ਧੜੇ ਨਾਲ ਰਹਿਣਾ, ਸਮਝ ਲਓ।
ਜੀ ਬਿਲਕੁਲ, ਬਹੁਤ ਧੰਨਵਾਦ ਰਮੇਸ਼ ਕੁਮਾਰ ਜੀ, ਤੁਸੀਂ ਬਿਲਕੁਲ ਬੜੇ ਜੋਸ਼ੀਲੇ ਅੰਦਾਜ਼ ਦੇ ਵਿੱਚ ਸਾਰਾ ਬਿਆਨ ਕੀਤਾ ਹੈ। ਬਿਲਕੁਲ। ਸਾਡੇ ਨਾਲ ਇਸ ਵਕਤ ਪਰਮਿੰਦਰ ਡਿੰਪਲ ਜੀ ਮੌਜੂਦ ਹੈ, ਜਿਨ੍ਹਾਂ ਦੀ ਅਗਵਾਈ ਹੇਠ ਅੱਜ ਦਾ ਪੂਰੀ ਮੀਟਿੰਗ ਹੋਈ ਹੈ। ਔਰ ਡਿੰਪਲ ਜੀ, ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ, ਤਿਵਾੜੀ ਜੀ ਨੂੰ ਵੀ ਇਹ ਸਵਾਲ ਕੀਤਾ ਸੀ। ਅੱਜ ਦੋ ਮੀਟਿੰਗਾਂ ਨੇ, 19 ਤਰੀਕ ਨੂੰ ਜਿਹੜੇ ਕਾਫਲੇ ਤੁਰਨੇ ਆ, ਕਾਂਗਰਸੀ ਵਰਕਰ ਵੀ ਕਨਫਿਊਜ਼ ਨੇ ਕਿ ਇਹ ਕਾਫਲੇ ਆ ਜਿਹੜੇ, ਕਿਉਂਕਿ ਸਾਹੋਕੇ ਸਾਹਿਬ ਦਾ ਕਹਿਣਾ ਕਿ ਨਿਹਾਲ ਸਿੰਘ ਵਾਲਾ ਤੋਂ ਕਾਂਗਰਸ ਦਾ ਜਿਹੜਾ ਹਲਕਾ ਨਿਹਾਲ ਸਿੰਘ ਵਾਲਾ ਦਾ, ਉਹ ਨਿਹਾਲ ਸਿੰਘ ਵਾਲਾ ਤੋਂ ਤੁਰੇਗਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਦੋ ਦੋ ਮੀਟਿੰਗਾਂ ਜਿਹੜੀਆਂ ਇੱਕੋ ਦਿਨ ਹੋ ਰਹੀਆਂ ਔਰ ਕੀ ਇਹ ਇੱਕ ਕੋਈ ਪ੍ਰੋਪੇਗੈਂਡਾ ਹੈ ਜਾਂ ਇਹ ਨੀਤੀ ਹੈ ਕਾਂਗਰਸ ਪਾਰਟੀ ਦੀ ਕੋਈ?
ਦੇਖੋ, ਸਭ ਤੋਂ ਪਹਿਲਾਂ ਪ੍ਰਦੀਪ ਜੀ ਤੁਹਾਡਾ ਧੰਨਵਾਦ ਔਰ ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਸਾਡੇ ਪੀਪੀਸੀ ਦੇ ਪ੍ਰਧਾਨ ਨੇ, ਔਰ ਕੈਪਟਨ ਸੰਦੀਪ ਸੰਧੂ ਜੀ, ਜੋ ਸਾਡੇ ਸੰਗਠਨ ਜਨਰਲ ਸੈਕਟਰੀ ਨੇ, ਉਹਨਾਂ ਦੀ ਰਹਿਨਮਾਈ ਹੇਠ, ਸਾਰੇ ਹਲਕੇ ਦੀ ਰਹਿਨਮਾਈ ਹੇਠ ਉੱਥੇ ਇਕੱਠ ਪਹੁੰਚੂਗਾ। ਕੋਈ ਕਾਂਗਰਸ ਦੋ ਫਾੜ ਨਹੀਂ ਗੀ। ਮੈਂ ਤਾਂ ਇਹ ਸਮਝਦਾ ਵੀ ਉਹ ਆ ਕੇ ਸਾਨੂੰ ਖਰਾਬ ਕਰਦੇ ਆ। ਮੈਂ ਤਾਂ 2014 ਦਾ ਤੁਰਿਆ ਫਿਰਦਾ। ਸੋ ਕੋਈ ਕਾਂਗਰਸ ਪਾਰਟੀ ਇੱਥੇ ਦੋ ਫਾੜ ਨਹੀਂ ਗੀ, ਕਾਂਗਰਸ ਪਾਰਟੀ ਇਕੱਠੀ ਆ। ਕੁਆਂਟੀਟੀ ਚੋਂ ਕੁਆਲਿਟੀ ਨਿਕਲਦੀ ਹੁੰਦੀ ਹੈ। ਕੁਆਂਟੀਟੀ ਸਾਰੀ ਕਾਂਗਰਸ ਦੀ ਇੱਥੇ ਖੜੀ ਹੈ। ਔਰ ਵਲਵਲੇ ਸੀ ਕਾਲੂ ਰਾਮ ਜੀ ਦੇ, ਉਹਨਾਂ ਨੇ ਆਪਦਾ ਦੁੱਖ ਤੁਹਾਡੇ ਮੂਹਰੇ ਰੱਖਿਆ। ਤੁਸੀਂ ਹੁਣ ਇਹਨੂੰ ਪ੍ਰੈਸ ਦੇ ਮਾਧਿਅਮ ਰਾਹੀਂ ਜਿਵੇਂ ਮਰਜ਼ੀ ਪੇਸ਼ ਕਰ ਦਿਓ, ਪਰ ਮੈਂ ਤੁਹਾਨੂੰ ਇੰਨੀ ਬੇਨਤੀ ਕਰਦਾ, ਸਾਡਾ ਕੋਈ ਕਿਸੇ ਨਾਲ ਰੌਲਾ ਨਹੀਂਗਾ। ਪਾਰਟੀ ਤਕੜੀ ਹੋਣੀ ਚਾਹੀਦੀ ਹੈ, ਸਾਡੇ ਮਾਲਵੇ ਦੀ ਕਾਂਗਰਸ ਤਕੜੀ ਹੋਣੀ ਚਾਹੀਦੀ ਹੈ। ਅਸੀਂ ਜਿੱਥੇ ਸਾਡੀ ਪਾਰਟੀ ਹੁਕਮ ਲਾਊਗੀ, ਕੱਲ ਨੂੰ ਉਹ ਬੁਲਾ ਲੈਣ, ਮੈਂ ਉੱਥੇ ਚਲਾ ਜਾਊਂਗਾ।
ਮੈਂ ਉਹੀ ਸਵਾਲ ਕਰਨਾ ਚਾਹੁੰਦਾ ਸੀ ਕਿ ਤੁਹਾਡੇ ਕਹਿਣ ਦਾ ਭਾਵ ਕਿ ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਤੁਹਾਨੂੰ ਬੁਲਾਇਆ ਨਹੀਂ ਜਾਂਦਾ?
ਨਹੀਂ ਬੁਲਾਇਆ, ਇਹ ਨਹੀਂ ਗੱਲ ਗੀ। ਸਾਡੀ ਕਾਂਗਰਸ ਦਾ ਇੱਕ ਬੜਾ ਵੱਡਾ ਹਮੇਸ਼ਾ ਹੀ ਇਹ ਰਿਹਾ ਵਾ ਵੀ ਅਸੀਂ ਅਕਾਲੀ ਝੰਡੇ ਥੱਲੇ ਨਹੀਂ ਇਕੱਠੇ ਹੋਏ। ਸੋ ਕਾਂਗਰਸ ਘਰਾਂ 'ਚ ਬਹਿ ਗਈ, ਉਹ ਹੁਣ ਤਕੜੀ ਕੀਤੀ ਹੈ ਦੁਬਾਰਾ, ਪਿੰਡਾਂ 'ਚ ਉਠਾਏ ਜਾ ਕੇ। ਸੋ ਉਹਨਾਂ ਦਾ ਮੇਰੇ ਨਾਲ ਵੀ ਇਹੀ ਗੱਲ ਨਿਬੜੀ ਹੈ ਵੀ ਡਿੰਪਲ ਸਿਆਂ, ਅਸੀਂ ਤੁਰ ਤਾਂ ਪੈਨੇ ਆ, ਪਰ ਅਸੀਂ ਕਿਸੇ ਅਕਾਲੀ ਦਲ ਦੇ ਬੰਦੇ ਦੇ ਥੱਲੇ ਨਹੀਂ ਲੱਗਣਾ, ਜਿਨ੍ਹਾਂ ਨੇ ਕੱਲ ਸਾਡੇ ਤੇ ਪਰਚੇ ਕਰਾਏ ਆ। ਅੱਜ ਉਹ ਆ ਕੇ ਸਾਨੂੰ ਫੇਰ ਕਹਿੰਦੇ ਆ ਵੀ ਸਾਨੂੰ ਲੀਡਰ ਮੰਨੋ। ਅਸੀਂ ਲੀਡਰ ਉਹਨਾਂ ਨੂੰ ਮੰਨਣਾ ਨਹੀਂ। ਤੂੰ ਕਾਂਗਰਸੀ ਆ, ਅਸੀਂ ਇਸ ਕਰਕੇ ਤੈਨੂੰ ਲੀਡਰ ਮੰਨਦੇ ਆ। ਅਸੀਂ ਤੇਰੀ ਰਹਿਨਮਾਈ ਹੇਠ ਜਿੰਨਾ ਮਰਜ਼ੀ ਇਕੱਠ ਲੈ ਜੀਂ। ਇਹ ਸਾਰੀ ਕਾਂਗਰਸ ਇਕੱਠੀ ਹੋਈ ਸੀ, ਨਾ ਕਿ ਇਧਰੋਂ ਉਧਰੋਂ ਭੂਆ ਫੁੱਫੀ, ਇਹ ਨਹੀਂ ਸੀ। ਇਹ ਅਸਲ ਵਾਰਸ ਨਿਹਾਲ ਸਿੰਘ ਵਾਲੇ ਦੇ, ਅਸਲ ਮਾਲਕ ਕਾਂਗਰਸ ਦੇ, ਉਹ ਇੱਥੇ ਇਕੱਠੇ ਹੋਏ।
ਤੇ ਨਿਹਾਲ ਸਿੰਘ ਵਾਲਾ ਹਲਕੇ ਤੋਂ ਜਿਹੜਾ ਤੁਸੀਂ ਕਾਫਲਾ ਲੈ ਕੇ ਜਾ ਰਹੇ ਹੋ 19 ਤਰੀਕ ਨੂੰ, ਉਹ ਕਿੱਥੋਂ ਤੁਰੇਗਾ, ਕਿੰਨੇ ਵਜੇ ਤੁਰੇਗਾ, ਇਹ ਵੀ ਥੋੜੀ ਜਾਣਕਾਰੀ।
ਉਹ ਅਸੀਂ ਅੱਜ ਸਾਰੇ ਇਕੱਠੇ ਹੋ ਕੇ, ਇੱਕ ਸਾਡੀ ਟੀਮ ਹੈ, ਮੈਂ ਇਕੱਲਾ ਨਹੀਂਗਾ ਜੀ। 5-10 ਜਣਿਆਂ ਦੀ ਸਾਡੀ ਟੀਮ ਆ, ਅਸੀਂ ਸਾਰੇ ਬਹਿ ਕੇ ਫੈਸਲਾ ਕਰਦੇ ਹਾਂ ਵੀ ਕਿੱਥੋਂ ਸਾਨੂੰ ਸੈਟਿੰਗ ਲੱਗਦੀ ਹੈ। ਉੱਥੋਂ ਅਸੀਂ ਤੁਹਾਨੂੰ, ਅਸੀਂ ਪ੍ਰੈਸ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਅਸੀਂ ਤੁਹਾਨੂੰ ਸੁਨੇਹਾ ਵੀ ਲਾਵਾਂਗੇ, ਤੁਸੀਂ ਸਾਡੀ ਉੱਥੇ ਆ ਕੇ ਵੇਖ ਕੇ ਵੀ ਜਾਣਾ ਵੀ ਪਰਮਿੰਦਰ ਸਿੰਘ ਐਵੇਂ ਗੱਲਾਂ ਹੀ ਕਰੀ ਜਾਂਦਾ ਕਿ ਕੁਝ ਲੈ ਕੇ ਵੀ ਗਿਆ। ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨੀ ਕੁ ਬੇਨਤੀ ਮੈਂ ਕਰਦਾ ਵੀ ਨਿੱਕਾ ਨਿੱਕਾ ਤੜਕਾ ਜਿਹਾ ਨਾ ਵਿੱਚ ਲਾਇਆ ਕਰੋ, ਜਾਂ ਤਾਂ ਦਾਲ ਨੂੰ ਪੂਰਾ ਹੀ ਤੜਕਾ ਲਾ
ਤੜਕਾ ਉਦੋਂ ਲੱਗਦਾ ਹੈ ਜੀ ਜਦੋਂ ਕੁਛ ਨਾ ਕੁਛ ਮਸਾਲਾ ਹੁੰਦਾ ਹੈ। ਜੇ ਮਸਾਲਾ ਹੋਊਗਾ ਤਾਂ ਤੜਕਾ ਲੱਗਦਾ, ਜੇ ਮਸਾਲਾ ਹੀ ਨਹੀਂ ਹੋਊਗਾ, ਜੇ ਕਾਂਗਰਸ ਇੱਕ ਮੰਚ ਤੇ ਇਕੱਠੇ ਹੋ ਕੇ ਰੈਲੀ ਕਰੇਗੀ ਤਾਂ ਸਾਨੂੰ ਅਸੀਂ ਆਪਣੇ ਕੋਲੋਂ ਤਾਂ ਤੜਕਾ ਲਾ ਨਹੀਂ ਸਕਦੇ। ਜੇ ਕੁਝ ਵਖਰੇਵਾਂ ਨਜ਼ਰ ਆਉਂਦਾ ਹੈ, ਤਾਂ ਪ੍ਰੈਸ ਨੇ ਉਹ ਸਾਹਮਣੇ ਰੱਖਣਾ ਹੈ, ਪ੍ਰੈਸ ਦਾ ਕੰਮ ਹੈ।
ਦੇਖੋ, ਦੋ ਤਰ੍ਹਾਂ ਦੇ ਮਸਾਲੇ ਆਉਂਦੇ, ਇੱਕ ਆਉਂਦਾ MDH ਦਾ ਮਸਾਲਾ, ਉਹ ਸਾਰੀਆਂ ਸਬਜ਼ੀਆਂ 'ਚ ਪੈਂਦਾ। ਇਹ ਸਾਰੇ ਹੈਗੇ MDH ਦੇ ਮਸਾਲੇ। ਉਹ ਮਸਾਲੇ ਉਹ ਹੈ, ਦੁਕਾਨ ਤੋਂ ਨਹੀਂ ਕਹਿੰਦਾ ਥੋੜੀ ਜੀ ਸੌਂਫ ਪਾ ਦੇ, ਥੋੜਾ ਜੀਰਾ ਪਾ ਦੇ, ਥੋੜੀ ਜੀ ਫਲਾਨੀ ਚੀਜ਼ ਪਾ ਦੇ। ਇਹ ਚੀਜ਼ਾਂ ਉਹ ਇਕੱਠੀਆਂ ਕਰਕੇ ਮਸਾਲਾ ਬਣਿਆ। ਅਸੀਂ ਮਸਾਲਾ ਪਿਓਰ ਮਸਾਲਾ ਅਸੀਂ, ਜਿਹਦੇ ਨਾਲ ਸਬਜ਼ੀ ਸਵਾਦ ਬਣਦੀ ਹੈ। ਸੋ ਤੁਹਾਨੂੰ ਮੈਂ ਫੇਰ ਬਾਰ-ਬਾਰ ਕਹਿਣਾ, ਕੁਆਂਟੀਟੀ ਚੋਂ ਹੀ ਕੁਆਲਿਟੀ ਨਿਕਲਦੀ ਹੈ। ਸੋ ਕਾਂਗਰਸ ਦਾ ਹਮੇਸ਼ਾ ਧੰਨਵਾਦ ਹੈ ਜਿਨ੍ਹਾਂ ਨੇ ਹੁਣ ਤੱਕ ਇੱਕ ਦਾਸ ਨੂੰ, ਮੇਰੀ ਮਦਰ ਬੀਬੀ ਜਗਦਰਸ਼ਨ ਕੌਰ ਨੇ ਇੱਕ ਗੱਲ ਮੈਨੂੰ ਕਹੀ ਸੀ ਵੀ ਜੇ ਨਿਹਾਲ ਸਿੰਘ ਵਾਲੇ ਚੰਗੀ ਤਰ੍ਹਾਂ ਪੁੱਤ ਤੁਰਿਆ ਤੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪੂਰਾ ਉਤਰੀਂ। ਸੋ ਮੇਰੇ ਜਿੰਨੀ ਸਰੀਰ 'ਚ ਜਾਨ ਆ, ਵਾਹ ਲਾ ਦੂੰਗਾ।
ਜੀ, ਬਹੁਤ ਬਹੁਤ ਧੰਨਵਾਦ ਡਿੰਪਲ ਜੀ। ਮੇਰੇ ਨਾਲ ਇਸ ਵਕਤ ਜਰਨੈਲ ਸਿੰਘ ਰਾਮਾ ਜੀ, ਬਲਾਕ ਪ੍ਰਧਾਨ ਮੌਜੂਦ ਨੇ ਕਾਂਗਰਸ ਪਾਰਟੀ ਦੇ। ਰਾਮਾ ਜੀ, ਅੱਜ ਜਿਹੜੀ ਮੀਟਿੰਗ ਕਾਫੀ ਵੱਡੀ ਗਿਣਤੀ ਦੇ ਵਿੱਚ, ਹਾਲਾਂਕਿ ਮੀਂਹ ਬਹੁਤ ਜ਼ੋਰ ਦੀ ਪੈ ਰਿਹਾ ਸੀਗਾ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਵਰਕਰਾਂ ਦਾ ਧੰਨਵਾਦ ਜੀ ਸਾਰਿਆਂ ਜਿੰਨੇ ਪਹੁੰਚੇ ਆ। ਬਾਕੀ ਕਾਂਗਰਸ ਦੇ ਵਿੱਚ ਐ ਵੀ ਕਿਸੇ ਕਾਂਗਰਸ ਨੂੰ ਟਿਕਟ ਮਿਲੇ, ਜਿਵੇਂ ਪਰਮਿੰਦਰ ਡਿੰਪਲ ਆ, ਸਾਰੀ ਕਾਂਗਰਸ ਇੱਕ ਮੁੱਠ ਆ। ਜੇ ਕਾਂਗਰਸ ਚੋਂ ਟਿਕਟ ਮਿਲੂ, ਜਦੋਂ ਬਾਹਰੀ ਬੰਦੇ ਨੂੰ ਹੋ ਜਾਂ ਟਿਕਟ ਮਿਲ ਜਾਂਦੀ, ਉਹ ਕਾਂਗਰਸ ਵੀ ਕਦੇ ਨਾ ਕਦੇ ਦਿੱਤੀ ਦੀ ਪੈਂਦੀ ਆ। ਅੰਦਰੋਂ ਦੁੱਖ ਵੀ ਲੱਗਦਾ ਵੀ ਪਹਿਲਾਂ ਅਕਾਲੀ ਦਲ ਚੋਂ ਆ ਕੇ ਮੁੜ ਕੇ ਕਾਂਗਰਸ ਚ ਆ ਗਏ ਤੇ ਉਹ ਲੈ ਗਏ।
2022 ਦੇ ਵਿੱਚ ਉਹੀ ਭੁਪਿੰਦਰ ਸਿੰਘ ਸਾਹੋਕੇ ਤੁਸੀਂ ਉਹਨਾਂ ਦੀ ਮਦਦ ਕਰ ਰਹੇ ਸੀ, ਕੀ ਹੁਣ ਉਹ ਤੁਹਾਡੇ ਆਪਣੇ ਨਿੱਜੀ ਵਖਰੇਵੇਂ ਹੋ ਗਏ ਜਾਂ ਪਾਰਟੀ ਦਾ ਕੋਈ?
ਨਹੀਂ ਨਹੀਂ, ਨਿੱਜੀ ਕੋਈ ਨਹੀਂ ਜੀ, ਅਸੀਂ ਤਾਂ ਪਾਰਟੀ ਲਈ ਕੰਮ ਕਰਦੇ ਹਾਂ। ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਸੀ, ਅਸੀਂ ਉਹਨਾਂ ਨਾਲ ਖੜੇ ਸੀ। ਫਿਰ ਲੋਕਾਂ ਨੇ ਨਕਾਰ ਤੇ ਉਹ ਬੱਸ ਦੀ ਗੱਲ ਨਹੀਂ। ਉਦੋਂ 28,000 ਵੋਟ ਪਈ ਸੀ, ਮੁੜ ਕੇ 16,000 ਰਹਿ ਗਈ। ਅਸੀਂ 24 ਚ ਵੀ ਨਾਲ ਸੀਗੇ ਜੀ, ਦਿਨ ਰਾਤ ਕੰਮ ਕੀਤਾ। ਉਹਨਾਂ ਨਾਲ ਕੋਈ ਨਿੱਜੀ ਨਹੀਂ ਗੇ, ਨਿੱਜੀ ਆਪਣੇ ਸਤਿਕਾਰਯੋਗ ਆ, ਪਰ ਕੋਈ ਫੈਸਲਾ ਲੋਕਾਂ ਦੇ ਹੱਥ ਹੈ ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਜਰਨੈਲ ਸਿੰਘ ਜੀ, ਬਹੁਤ ਸੋਹਣਾ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ। ਸੋ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ 19 ਤਰੀਕ ਨੂੰ ਸੰਵਿਧਾਨ ਬਚਾਓ ਰੈਲੀ ਕਾਂਗਰਸ ਪਾਰਟੀ ਵੱਲੋਂ ਮੋਗਾ ਵਿਖੇ ਕੀਤੀ ਜਾ ਰਹੀ ਹੈ, ਜਿਸ ਦੀ ਤਿਆਰੀ ਦੇ ਲਈ ਜਿਹੜੀ ਅੱਜ ਪਿੰਡ ਰਾਮਾਂ ਦੇ ਵਿੱਚ ਮੀਟਿੰਗ ਰੱਖੀ ਗਈ, ਪਰਮਿੰਦਰ ਡਿੰਪਲ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਰੱਖੀ ਗਈ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਈ ਹੈ, ਜਿਸ ਤੇ ਜਿਹੜਾ ਕੇ ਕੇ ਤਿਵਾੜੀ ਸਾਹਿਬ, ਮਨਜੀਤ ਸਿੰਘ ਜੀ ਹੰਬੜਾ, ਜਿਹੜੇ ਕਿ ਕੋਆਰਡੀਨੇਟਰ ਨੇ, ਜ਼ਿਲ੍ਹਾ ਕੋਆਰਡੀਨੇਟਰ ਨੇ ਕਾਂਗਰਸ ਪਾਰਟੀ ਦੇ, ਉਹ ਵੀ ਪਹੁੰਚੇ, ਹਲਕਾ ਕੋਆਰਡੀਨੇਟਰ ਵੀ ਪਹੁੰਚੇ। ਇਸ ਤੋਂ ਇਲਾਵਾ ਆਦੀਵਾਲ ਸਾਹਿਬ, ਬਸਵੰਤ ਸਿੰਘ ਆਦੀਵਾਲ ਜੀ, ਉਹ ਵੀ ਅੱਜ ਉਹਨਾਂ ਨੇ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਦੇਖਣਾ ਹੋਵੇਗਾ ਆਉਣ ਵਾਲੀ 19 ਤਰੀਕ ਨੂੰ ਕਾਂਗਰਸ ਪਾਰਟੀ ਦੀ ਇਹ ਜਿਹੜੀ ਰੈਲੀ ਹੈ, ਇਹ ਕਿੰਨੀ ਕੁ ਪ੍ਰਭਾਵਸ਼ਾਲੀ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ, ਉਹ ਪੱਬਾਂ ਭਾਰ ਹੋਈ ਹੈ ਇਸ ਜਿਹੜੀ ਰੈਲੀ ਨੂੰ ਸਫਲ ਬਣਾਉਣ ਲਈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਰਿਪੋਰਟ।